ਨਿਊਜ਼ੀਲੈਂਡ ਡੇਅਰੀ ਜਾਇੰਟ ਫੋਂਟੇਰਾ ਆਪਣੀ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ। 88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਡੇਅਰੀ ਜਾਇੰਟ ਫੋਂਟੇਰਾ ਆਪਣੀ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ। 88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਡੇਅਰੀ ਜੁਆਇੰਟ ਫੋਂਟੇਰਾ ਆਪਣੇ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ। 88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਡੇਅਰੀ ਜੁਆਇੰਟ ਫੋਂਟੇਰਾ ਆਪਣੇ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ।
88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਡੇਅਰੀ ਜੁਆਇੰਟ ਫੋਂਟੇਰਾ ਆਪਣੇ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ। 88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਨਿਊਜ਼ੀਲੈਂਡ ਡੇਅਰੀ ਜੁਆਇੰਟ ਫੋਂਟੇਰਾ ਆਪਣੇ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ। 88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਡੇਅਰੀ ਜੁਆਇੰਟ ਫੋਂਟੇਰਾ ਆਪਣੇ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ। 88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਡੇਅਰੀ ਜੁਆਇੰਟ ਫੋਂਟੇਰਾ ਆਪਣੀ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ। 88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਡੇਅਰੀ ਜੁਆਇੰਟ ਫੋਂਟੇਰਾ ਆਪਣੀ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ।
88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਡੇਅਰੀ ਜੁਆਇੰਟ ਫੋਂਟੇਰਾ ਆਪਣੇ ਕੰਜ਼ਿਊਮਰ ਬ੍ਰਾਂਡ ਵੇਚ ਰਹੀ ਹੈ। ਕਿਸਾਨ ਸ਼ੇਅਰ ਹੋਲਡਰਾਂ ਨੇ ਇਸ ਫੈਸਲੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। ਇਹ ਡੀਲ ਫਰਾਂਸ ਦੀ ਲੈਕਟਾਲਿਸ ਕੰਪਨੀ ਦੇ ਨਾਲ ਹੋਈ ਹੈ। ਫੋਂਟੇਰਾ ਨੇ ਮੇਨਲੈਂਡ, ਐਂਕਰ ਵਰਗੇ ਬ੍ਰਾਂਡਾਂ ਨੂੰ ਕੁੱਲ $4.22 ਬਿਲੀਅਨ ਵਿੱਚ ਵੇਚਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਐਂਕਰ ਅਤੇ ਮੇਨਲੈਂਡ ਵਰਗੇ ਨਿਊਜ਼ੀਲੈਂਡ ਦੇ ਮਸ਼ਹੂਰ ਡੇਅਰੀ ਬ੍ਰਾਂਡ ਹੁਣ ਵਿਦੇਸ਼ੀ ਮਾਲਕੀ 'ਚ ਜਾਣ ਵਾਲੇ ਹਨ। 88% ਤੋਂ ਵੱਧ ਵੋਟ ਇਸ ਫੈਸਲੇ ਦੇ ਹੱਕ ਦੇ ਵਿੱਚ ਪਏ ਹਨ। ਫੋਂਟੇਰਾ ਦੇ ਚੇਅਰਮੈਨ ਪੀਟਰ ਮੈਕਬਰਾਈਡ ਕਹਿੰਦੇ ਹਨ ਕਿ ਇਹ ਕਦਮ ਕੰਪਨੀ ਨੂੰ ਹੋਰ ਫੋਕਸਡ ਅਤੇ ਮਜ਼ਬੂਤ ਬਣਾਵੇਗਾ। ਉਹਨਾਂ ਮੁਤਾਬਕ ਕੰਪਨੀ ਹੁਣ ਆਪਣੇ ਬੈਸਟ ਬਿਜ਼ਨਸ ਏਰੀਆ ਤੇ ਧਿਆਨ ਦੇਵੇਗੀ ਅਤੇ ਇਹ ਕਦਮ ਕੋ-ਆਪ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਵੱਡਾ ਫੈਸਲਾ ਹੈ, ਪਰ ਇਹ ਸਾਨੂੰ ਹੋਰ ਫੋਕਸਡ ਬਣਾਏਗਾ ਤੇ ਕਿਸਾਨਾਂ ਲਈ ਵੈਲਿਊ ਕ੍ਰੀਏਟ ਵੀ ਕਰੇਗਾ। ਫੋਂਟੇਰਾ ਕਹਿੰਦੀ ਹੈ ਕਿ ਡੀਲ ਤੋਂ ਬਾਅਦ ਵੀ ਨਿਊਜ਼ੀਲੈਂਡ ਦਾ ਦੁੱਧ ਹੀ ਇਹਨਾਂ ਬ੍ਰਾਂਡਾਂ ਦੇ ਵਿੱਚ ਵਰਤਿਆ ਜਾਵੇਗਾ, ਘੱਟੋ-ਘੱਟ ਅਗਲੇ ਕੁਝ ਸਾਲਾਂ ਤੱਕ। ਕੰਪਨੀ ਦਾ ਟਾਰਗੇਟ ਹੈ ਕਿ ਸ਼ੇਅਰ ਹੋਲਡਰਾਂ ਨੂੰ $2 ਪ੍ਰਤੀ ਸ਼ੇਅਰ ਵਾਪਸ ਕਰ ਦਿੱਤਾ ਜਾਵੇ, ਪਰ ਇਸ ਫੈਸਲੇ ਤੇ ਰਾਜਨੀਤਿਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਨਿਊਜ਼ੀਲੈਂਡ ਫਰਸਟ ਲੀਡਰ ਵਿੰਸਟਨ ਪੀਟਰ ਨੇ ਇਸ ਫੈਸਲੇ ਨੂੰ ਆਰਥਿਕ ਖੁਦਕੁਸ਼ੀ ਅਤੇ ਪੂਰਾ ਪੱਖਪਾਤੀ ਭਰਿਆ ਕਦਮ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਦੀ ਵੈਲਿਊ ਵਿਦੇਸ਼ੀਆਂ ਨੂੰ ਦੇਣ ਜਾ ਰਿਹਾ ਹੈ। ਪਰੰਤੂ ਮੈਕਬਰਾਈਡ ਨੇ ਪੀਟਰ ਦੀ ਇਸ ਗੱਲ ਨੂੰ ਹਿਸਟੋਰੀਕਲ ਨੌਨਸੈਂਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਲੈਕਟਾਲਿਸ ਨਿਊਜ਼ੀਲੈਂਡ ਦਾ ਦੁੱਧ ਵਰਤਣਾ ਜਾਰੀ ਰੱਖੇਗੀ। ਇਹ ਡੀਲ 2026 ਦੇ ਪਹਿਲੇ ਅੱਧ ਦੇ ਵਿੱਚ ਪੂਰੀ ਹੋ ਸਕਦੀ ਹੈ। ਕੈਪੀਟਲ ਰਿਟਰਨ ਦੀ ਡਿਟੇਲ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਹੈ। ਡੇਅਰੀ ਇੰਡਸਟਰੀ ਲਈ ਇਹ ਇੱਕ ਇਤਿਹਾਸਿਕ ਮੋੜ ਹੈ। ਕੀ ਇਹ ਫੈਸਲਾ ਲੰਮੇ ਸਮੇਂ ਲਈ ਕਿਸਾਨਾਂ ਲਈ ਵਧੀਆ ਸਾਬਿਤ ਹੋਵੇਗਾ?